ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ। ਤਾਂ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Diljit dosanjh ਦੇ ਲਾਈਵ ਆ ਜਿਹੜੇ ਉਹ ਚੱਲ ਰਹੇ ਨੇ ਅਤੇ Diljit dosanjh ਦੇ ਲਾਈਵ ਦੇ ਵਿੱਚੋਂ ਉਸ ਦੇ ਸਟੇਜ ਦੀਆਂ ਕਾਫੀ ਵੀਡੀਓ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਦਿਨੋਂ ਦਿਨ ਵਾਇਰਲ ਹੁੰਦੀਆਂ ਜਾ ਰਹੀਆਂ ਨੇ। ਤਾਂ ਉੱਥੇ ਹੀ Diljit dosanjh ਦੇ ਲਾਈਵ ਦੇ ਵਿੱਚੋਂ ਇੱਕ ਵੀਡੀਓ ਹੋਰ ਨਿਕਲ ਕੇ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖੋ ਕਿ Diljit dosanjh live performance ਕਰ ਰਿਹਾ ਹੁੰਦਾ ਹੈ ਅਤੇ ਉਹ ਅਚਾਨਕ ਤਿਲਕ ਕੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗ ਵਾਇਰਲ ਹੋ ਜਾਂਦੀ ਹੈ। ਤਾਂ ਦੋਸਤੋ, ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਕਈ ਸਾਲ ਪਹਿਲਾਂ Diljit dosanjh ਇਸੇ ਤਰ੍ਹਾਂ ਹੀ ਸਟੇਜ ਦੇ ਉੱਤੋਂ ਤਿਲਕਿਆ ਸੀ ਅਤੇ ਲੋਕ ਉਸ ਵੀਡੀਓ ਨੂੰ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਕਰ ਰਹੇ ਨੇ। ਅਤੇ ਦੋਸਤੋ, ਜਦੋਂ ਇਹ ਵਾਲੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ ਤਾਂ ਫਿਰ ਲੋਕ ਇਸ ਵੀਡੀਓ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਨੇ। ਤਾਂ ਆਓ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਉਹਨਾਂ ਕਮੈਂਟਾਂ ਦੇ ਵੱਲ। ਤਾਂ ਪਹਿਲਾ ਬੰਦਾ ਕਮੈਂਟ ਕਰਦਾ ਹੈ ਕਿ ਪਹਿਲਾਂ ਗਿਰਿਆ ਸੀ ਤਾਂ ਇੰਨੀ ਤਰੱਕੀ ਬਖਸ਼ੀ ਵਾਹਿਗੁਰੂ ਨੇ, ਹੁਣ ਹੋਰ ਵੀ ਜ਼ਿਆਦਾ ਤਰੱਕੀਆਂ ਮਿਲਣਗੀਆਂ। ਤਾਂ ਇਸ ਤੋਂ ਅਗਲਾ ਬੰਦਾ ਕਮੈਂਟ ਕਰਦਾ ਹੈ ਕਿ ਇਤਿਹਾਸ ਮੁੜ ਦੁਹਰਾ ਚੱਲਿਆ ਸੀ। ਤਾਂ ਇਸ ਤੋਂ ਅਗਲਾ ਬੰਦਾ ਕਮੈਂਟ ਕਰਦਾ ਹੈ ਡਿੱਗ ਡਿੱਗ ਵੱਡੇ ਹੋਣ ਦੀ ਐਗਜ਼ਾਮਪਲ ਹੈ। ਤਾਂ ਇਸ ਤੋਂ ਅਗਲਾ ਬੰਦਾ ਕਮੈਂਟ ਕਰਦਾ ਹੈ ਕਿ ਕੋਈ ਨਾ ਵੀਰ, ਤੂੰ ਖਿੱਚ ਕੇ ਰੱਖ। ਤਾਂ ਇਸ ਤੋਂ ਅਗਲਾ ਬੰਦਾ ਕਮੈਂਟ ਕਰਦਾ ਹੈ ਪੁਰਾਣੀ ਆਦਤ ਆਪਣੀ, don't worry.
ਇਹ ਪੁਰਾਣੀ।
ਤਾਂ ਦੋਸਤੋ, Diljit dosanjh ਦੀ ਇਸ ਵੀਡੀਓ ਕਲਿੱਪ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਦੱਸਿਓ ਜਰੂਰ ਕਮੈਂਟ ਕਰਕੇ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਜੀ। ਅਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰ ਦੇਣਾ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਤਾਂ ਫਿਰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਰੱਬ ਰਾਖਾ।